ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਫਸਟ ਵਲੌਗ ਬਣਨ ਜਾ ਰਿਹਾ ਹੈ, ਸੋ ਸਾਰੇ ਜਾਣੇ ਬਹੁਤ ਬਹੁਤ ਪਿਆਰ ਦਿਓ, ਸਪੋਰਟ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਜੇ ਵਧੀਆ ਲੱਗੀ ਆ। ਸਾਰੇ ਜਾਣੇ ਆਓ, ਮੈਂ ਅੱਜ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਂਦੀ, ਸਾਰਿਆਂ ਦੀ ਇੰਟਰੋਡਕਸ਼ਨ ਕਰਵਾਉਂਦੀ ਆ। So let's start it.
Sat Sri ਅਕਾਲ।
ਆ ਮੇਰਾ ਭਰਾ ਆ, ਆਪਣਾ ਨਾਮ ਦੱਸੋ।
ਅੰਸ਼ਦੀਪ ਸਿੰਘ, ਮਾਂ ਦਾ ਲਾਡਲਾ।
ਸੋ ਮੈਂ ਆਪਣੇ ਡੈਡੀ ਜੀ ਨਾਲ ਮਿਲਾਉਂਦੀ ਤੁਹਾਨੂੰ। ਡੈਡੀ ਜੀ, ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ।
ਆਓ, ਅੱਜ ਮੈਂ ਤੁਹਾਨੂੰ ਆਪਣੀ ਮੰਮੀ ਜੀ ਨਾਲ ਮਿਲਾਉਂਦੀ। ਸੋ ਗਾਇਸ, ਇਹ ਮੇਰੀ ਮੰਮੀ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਮੰਮੀ ਜੀ?
ਮੇਰਾ ਨਾਮ ਕੁਲਵੰਤ ਕੌਰ ਪੇਕਿਆਂ ਦਾ ਨਾਂ ਤੇ ਰਮਨਦੀਪ ਕੌਰ ਸਹੁਰਿਆਂ ਦਾ ਨਾਂ, ਦੋ ਨਾਂ ਮੇਰੇ।
ਤੇ ਤੁਸੀਂ ਕਰਨ ਕੀ ਦੇ ਜੇ?
ਮੈਂ ਰੋਟੀ ਪਕਾਉਣ ਡਈ।
ਅੱਛਾ, ਤੇ ਅੱਜ ਬਣਾਇਆ ਕੀ ਸਬਜੀ?
ਅੱਜ ਅਸੀਂ ਬਣਾਏ ਆਲੂ ਬੜੀ।
ਠੀਕ ਹੈ, ਚਲੋ।
ਆ ਜਾਓ ਸਾਰੇ ਜਾਣੇ, ਖਾ ਲਓ।
ਗਾਇਸ, ਆ ਕੱਪੜੇ ਦੂਰੇ ਕਰਨ ਵਾਲੇ ਪਏ ਆ। ਮੈਂ ਆਪਣੀ ਭੈਣ ਨੂੰ ਨਹੀਂ ਕਹਿਣ ਕਿ ਦੂਰੇ ਕਰ, ਦੂਰੇ ਕਰ, ਉਹ ਮੈਨੂੰ ਦਈ ਕਹਿਣ ਕਿ ਦੂਰੇ ਕਰ, ਦੂਰੇ ਕਰ। ਇੱਦਾਂ ਅਸੀਂ ਰਾਤ ਪਾ ਦੇਣੀ ਆ, ਇੱਦਾਂ ਹੀ ਲੜ ਪੈਣਾ, ਕੁੱਤ ਕਲੇਸ਼ ਪਾ ਦੇਣੀ ਆ। ਹਾਰ ਕੇ ਮੰਮੀ ਨੇ ਆਪੇ ਕਰ ਲੈਣੇ ਆ ਤੇ ਸਾਡੇ ਕੱਪੜੇ ਦੂਰੇ ਹੋਏ ਨੇ। ਗਾਇਸ, ਅੱਜ ਮੈਂ ਤੁਹਾਨੂੰ ਆਪਣੀ ਭੈਣ ਨਾਲ ਮਿਲਾਉਣੀ ਜਿਹੜੀ ਕੱਪੜੇ ਨਹੀਂ ਦੂਰੇ ਕਰਨ ਦੀ। ਸੋ ਸੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਤੁਹਾਡਾ?
ਨਾਮ ਦੱਸੋ ਆਪਣਾ, ਵਾਟਸ your ਨੇਮ?
ਨਾਮ ਮੇਰਾ ਗੁਰਸੀਰਤ ਕੌਰ ਆ, ਸਕੂਲੇ ਮੇਰਾ ਚੱਲਦਾ ਏਕਮਪ੍ਰੀਤ ਕੌਰ।
ਇੱਕੋ ਹੀ ਕਿਹਾ ਉਹਨਾਂ ਨੇ, ਕਿਹੜਾ ਤੇਰੇ ਆਧਾਰ ਕਾਰਡ ਬਣਾਉਣੇ ਆ?
ਇੱਕ ਨਾਂ ਮੇਰਾ ਸੀਰੀਅਸ ਨਾਂ ਹੈਗਾ ਵਾ ਗੁਰਸੀਰਤ ਕੌਰ, ਪੱਕਾ ਨਾਂ।
ਤੇ ਏਕਮ ਟਾਈਮ ਪਾਸ ਆ?
ਏਕਮ ਟਾਈਮ ਪਾਸ ਆ।
ਚਲੋ, ਇਹ ਕੰਮ ਕਰ ਰਹੀ ਉੱਦਾਂ ਸਕੂਲ ਦਾ। ਆਹ ਵੇਖੋ ਕੀ ਦਈਏ ਕਰਨ।
ਇਹ ਮੈਂ ਸਹੇਲੀ ਨੂੰ ਪੁੱਛਦੀ ਪਈ ਕੰਮ ਤੂੰ ਕਰ ਲਿਆ ਕਿ ਨਹੀਂ, ਕਿਉਂਕਿ ਉਹਨੂੰ ਪਤਾ ਨਹੀਂ, ਲੋਲੀ ਜੀ ਹੈਗੀ ਆ ਨਾ, ਤਾਂ ਕਰਕੇ।
ਤੂੰ ਤੇ ਚੰਟੇ ਆ ਨਾ।
ਹੋਰ।
ਸੋ ਗਾਇਸ, ਇਹ ਪ੍ਰਸ਼ਾਦਾ ਬਣ ਰਿਹਾ ਏ, ਅਸੀਂ ਖਾ ਕੇ ਸੌਂ ਜਾਣਾ ਏ। ਸੋ ਮਿਲਦੇ ਆ ਨੈਕਸਟ ਵਲੌਗ 'ਚ। ਸੋ ਟਾਟਾ, ਬਾਏ ਬਾਏ।